ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਂਜੀ ਦੋਸਤੋ, ਲੈ ਕੇ ਹਾਜ਼ਰ ਹੋਏ ਹਾਂ ਆਪਾਂ ਆਪਣੀ ਅੱਜ ਦੀ ਨਵੀਂ ਕਹਾਣੀ। ਮਹਿੰਦਰ ਸਿੰਘ ਉਰਫ ਮਿੱਠੂ ਕਬਾੜੀਆ ਅੱਜ ਉਹ ਪਿੰਡ ਵਿੱਚ ਕਬਾੜ ਇਕੱਠਾ ਕਰਦਾ ਫਿਰਦਾ ਸੀ ਤੇ ਉੱਚੀ-ਉੱਚੀ ਬੋਲ ਰਿਹਾ ਸੀ, "ਕਬਾੜ ਵੇਚ ਲਵੋ, ਕਬਾੜ ਵੇਚ ਲਵੋ, ਬਦਲੇ ਦੇ ਵਿੱਚ ਭਾਂਡੇ ਲੈ ਲਵੋ।" ਬੋਲਦੇ-ਬੋਲਦੇ ਉਹ ਮਨਜੀਤ ਕੌਰ ਦੇ ਘਰ ਅੱਗੇ ਪਹੁੰਚ ਜਾਂਦਾ ਹੈ ਤੇ ਆਵਾਜ਼ ਮਾਰਦਾ ਹੈ, "ਬੀਬੀ, ਕੋਈ ਕਬਾੜ ਤਾਂ ਨਹੀਂ ਘਰ ਦੇ ਵਿੱਚ? ਜਾਂ ਫਿਰ ਭਾਂਡੇ ਤਾਂ ਨਹੀਂ ਲੈਣੇ?" ਮਨਜੀਤ ਕੌਰ ਦਾ ਪਤੀ ਗੁਰਮੇਲ ਸਿੰਘ ਆਟੋ ਚਲਾਉਣ ਦਾ ਕੰਮ ਕਰਦਾ ਸੀ। "ਭਾਈ, ਜੇ ਕੋਈ ਕਬਾੜ ਪਿਆ ਹੈ ਜਾਂ ਤੁਸੀਂ ਕੋਈ ਭਾਂਡੇ ਲੈਣੇ ਹਨ, ਮੈਂ ਇੱਥੇ ਆਇਆਂ, ਤੁਹਾਨੂੰ ਸਹੀ ਰੇਟ ਲਾ ਦੇਵਾਂਗਾ ਤੇ ਨਾਲੇ ਤੁਹਾਡੇ ਘਰੇ ਜੰਮੇ ਮੁੰਡੇ ਦੀਆਂ ਵਧਾਈਆਂ। ਤੇ ਤੁਸੀਂ ਮੈਨੂੰ ਕੋਈ ਡੱਬਾ ਵੀ ਨਹੀਂ ਦਿੱਤਾ। ਜਦੋਂ ਪਿੰਡ ਵਿੱਚ ਕਿਸੇ ਦੇ ਘਰੇ ਕੋਈ ਖੁਸ਼ੀ ਦੀ ਗੱਲ ਹੁੰਦੀ ਹੈ ਤਾਂ ਸਾਰੇ ਮੈਨੂੰ ਮਠਿਆਈ ਦਾ ਡੱਬਾ ਤੇ ਸੋਹਣੇ-ਸੋਹਣੇ ਕੱਪੜੇ ਦਿੰਦੇ ਨੇ। ਚੱਲ ਤੂੰ ਗਰੀਬ ਆਂ, ਕੱਪੜੇ ਨਾ ਦੇ, ਪਰ ਕੁਝ ਖਾਣ ਨੂੰ ਤਾਂ ਦੇ, ਮੂੰਹ ਤਾਂ ਮਿੱਠਾ ਕਰਵਾ।" ਅੱਗੋਂ ਗੁਰਮੇਲ ਸਿੰਘ ਕਹਿਣ ਲੱਗਿਆ, "ਕੀ ਕਰਾਂਗੇ ਅਸੀਂ ਇਹੋ ਜਿਹੇ ਮੁੰਡੇ ਦਾ? ਸਾਡੇ ਤੀਜੀ ਔਲਾਦ ਹੈ ਤੇ ਜੰਮਦੇ ਸਾਰ ਹੀ ਇਸ ਨੇ ਸਾਨੂੰ ਮਾੜੀ ਖ਼ਬਰ ਸੁਣਾ ਦਿੱਤੀ ਹੈ।" ਕਬਾੜੀਆ ਕਹਿੰਦਾ, "ਕੀ ਗੱਲ ਹੈ ਭਲਾ? ਕਿਉਂ ਐਨਾ ਦੁਖੀ ਹੋਇਆਂ ਭਲਾ? ਕੋਈ ਮੁੰਡੇ ਐਵੇਂ ਆ ਜਾਂਦੇ ਹਨ? ਤੇਰੇ ਘਰੇ ਤੀਜੇ ਮੁੰਡੇ ਦਾ ਜਨਮ ਹੋ ਗਿਆ ਤੇ ਤੂੰ ਦੁਖੀ ਹੋ ਰਿਹੈਂ। ਤੈਨੂੰ ਤਾਂ ਖੁਸ਼ ਹੋਣਾ ਚਾਹੀਦਾ। ਓ ਪਾਗਲਾ, ਖੁਸ਼ੀ ਮਨਾ, ਲੋਹੜੀ ਮਨਾ। ਪਿੰਡ ਦੇ ਵਿੱਚ 4 ਦਿਨਾਂ ਬਾਅਦ ਲੋਹੜੀ ਆ ਰਹੀ ਹੈ। ਜੇ ਤੇਰੀ ਥਾਂ 'ਤੇ ਮੈਂ ਹੋਵਾਂ, ਸਾਰਾ ਪਿੰਡ ਫੁੱਲਾਂ ਦੇ ਨਾਲ ਸਜਾ ਦੇਵਾਂ। ਗੱਲਾਂ ਕਿਹੜੀਆਂ ਕਰਦੈਂ?" ਅੱਗੇ ਗੁਰਮੇਲ ਦੁਖੀ ਮਨ ਦੇ ਨਾਲ ਕਹਿਣ ਲੱਗਾ, "ਭਲਾ ਮੇਰੇ ਘਰ ਮੁੰਡਾ ਜੰਮਦਾ, ਮੈਂ ਵੀ ਇਹੀ ਕੁਝ ਕਰਨਾ ਸੀ ਜੋ ਮੈਂ ਪਹਿਲਾਂ ਦੋ ਮੁੰਡਿਆਂ 'ਤੇ ਕੀਤਾ। ਪਰ ਇਹ ਤਾਂ ਕਮਲਾ ਅਪਾਹਿਜ ਜੰਮ ਪਿਆ। ਇਹ ਤਾਂ ਮੇਰਾ ਸਿਰ ਦਰਦ ਬਣ ਗਿਆ। ਪਹਿਲਾਂ ਹੀ ਅਸੀਂ ਬਹੁਤ ਗਰੀਬ ਆਂ। ਅਸੀਂ ਤਾਂ ਸੋਚਿਆ ਸੀ ਕੋਈ ਕੁੜੀ ਹੋਵੇਗੀ ਜਾਂ ਕੋਈ ਮੁੰਡਾ ਹੋਵੇਗਾ, ਜੋ 10-12 ਸਾਲਾਂ ਬਾਅਦ ਸਾਨੂੰ ਥੋੜ੍ਹੀ ਮੋਟੀ ਕਮਾਈ ਕਰਕੇ ਦੇਵੇਗਾ। ਇਹ ਤਾਂ ਅਪਾਹਿਜ, ਬਚਪਨ ਤੋਂ ਹੀ ਇਸ ਦੀਆਂ ਦਵਾਈਆਂ ਚੱਲਦੀਆਂ ਹਨ। ਡਾਕਟਰ ਨੇ ਆਖਿਆ ਹੈ ਕਿ ਇਸ ਦੇ ਮਹੀਨੇ ਦੀ ਦਵਾਈ 2000 ਦੀ ਹੈ। ਹੁਣ ਦਵਾਈ ਤਾਂ ਦਵਾਉਣੀ ਹੀ ਪੈਣੀ ਹੈ। 14 ਸਾਲਾਂ ਤੱਕ ਹੁਣ ਇਸ ਨੂੰ ਸਾਨੂੰ ਦਵਾਈ ਖਵਾਉਣੀ ਪੈਣੀ ਹੈ। ਮੈਥੋਂ ਇਹ ਨਹੀਂ ਝੱਲਿਆ ਜਾਂਦਾ।" ਇੰਨੀ ਗੱਲ ਸੁਣ ਕੇ ਕਬਾੜੀਆ ਬੋਲ ਪੈਂਦਾ ਕਿ ਔਲਾਦ ਤਾਂ ਰੱਬ ਕਿਸਮਤ ਵਾਲਿਆਂ ਦੇ ਘਰ ਦਿੰਦਾ। ਦੇਖ, ਮੇਰੇ ਵਿਆਹ ਨੂੰ 13 ਸਾਲ ਹੋ ਗਏ ਤੇ ਮੇਰੇ ਘਰ ਕੋਈ ਵੀ ਔਲਾਦ ਨਹੀਂ ਆ। ਮੈਂ ਔਲਾਦ ਨੂੰ ਕਿੰਨਾ ਤਰਸ ਰਿਹਾਂ। ਮੈਂ ਇਹੋ ਜਿਹਾ ਕੋਈ ਬਾਬਾ ਨਹੀਂ ਛੱਡਿਆ ਤੇ ਇਹੋ ਜਿਹਾ ਕੋਈ ਦਰ ਵੀ ਨਹੀਂ ਛੱਡਿਆ, ਇਹੋ ਜਿਹਾ ਕੋਈ ਗੁਰਦੁਆਰਾ ਮੰਦਰ ਵੀ ਨਹੀਂ ਛੱਡਿਆ, ਜਿੱਥੇ ਜਾ ਕੇ ਅਰਦਾਸ ਬੇਨਤੀ ਨਾ ਕੀਤੀ ਹੋਵੇ, ਸੁੱਖ ਨਾ ਸੁਖੀ ਹੋਵੇ। ਮੈਂ ਤਾਂ ਹੁਣ 8 ਦਿਨ ਪਹਿਲਾਂ ਦਰਬਾਰ ਸਾਹਿਬ ਮੱਥਾ ਟੇਕ ਕੇ ਆਇਆਂ, ਦੁੱਖ ਭੰਜਨੀ ਬੇਰੀ ਅੱਗੇ ਅਰਦਾਸ ਕਰਕੇ ਆਇਆਂ ਕਿ ਮਾਲਿਕਾ ਮੈਨੂੰ ਮੁੰਡੇ ਜਾਂ ਫਿਰ ਕੁੜੀ ਦੀ ਦਾਤ ਬਖਸ਼ ਦੇ। ਇੰਨੀ ਗੱਲ ਸੁਣ ਕੇ ਅੱਗੋਂ ਗੁਰਮੇਲ ਬੋਲ ਪਿਆ, ਜੇ ਏਦਾਂ ਦੀ ਗੱਲ ਹੈ ਤਾਂ ਤੂੰ ਇਸੇ ਨੂੰ ਹੀ ਲੈ ਲੈ, ਅਸੀਂ ਇਸ ਨੂੰ ਵੇਚ ਦਿੰਦੇ ਆਂ। ਇਹ ਵੀ ਸਾਡੇ ਵਾਸਤੇ ਇੱਕ ਕਬਾੜ ਹੀ ਹੈ, ਤੂੰ ਲੈ ਜਾ। ਤਾਂ ਅੱਗੋਂ ਕਬਾੜੀਆ ਹੱਸ ਪੈਂਦਾ, ਪਰ ਗੁਰਮੇਲ ਸਿੰਘ ਅੱਗੋਂ ਹਾਸੇ ਵਿੱਚ ਜਵਾਬ ਨਹੀਂ ਦਿੰਦਾ। ਕਬਾੜੀਆ ਸਮਝ ਚੁੱਕਿਆ ਸੀ ਕਿ ਇਹ ਕੋਈ ਮਜ਼ਾਕ ਨਹੀਂ ਕਰ ਰਿਹਾ, ਬਲਕਿ ਸੀਰੀਅਸ ਹੈ। ਇਹ ਸੱਚਮੁੱਚ ਹੀ ਆਪਣੇ ਮੁੰਡੇ ਨੂੰ ਵੇਚਣਾ ਚਾਹੁੰਦਾ। ਅੱਗੋਂ ਕਬਾੜੀਆ ਕਹਿੰਦਾ, ਮਜ਼ਾਕ ਨਾ ਕਰ, ਮੁੰਡਾ ਕੋਈ ਵੇਚਣ ਵਾਲੀ ਚੀਜ਼ ਹੈ? ਇਹ ਤਾਂ ਰੱਬ ਦੀ ਦਾਤ ਹੈ, ਜੇਕਰ ਗੋਦ ਦੇਣਾ ਤਾਂ ਦੇ ਦੇ। ਪਰ ਅੱਗੋਂ ਗੁਰਮੇਲ ਬੋਲਦਾ, ਨਹੀਂ, ਅਸੀਂ ਤਾਂ ਵੇਚਣਾ ਕਬਾੜ ਵਿੱਚ, ਇਹ ਸਾਡੇ ਵਾਸਤੇ ਕਬਾੜ ਦਾ ਹੀ ਮੁੱਲ ਪਾਵੇਗਾ। ਅੱਗੋਂ ਕਬਾੜੀਆ ਬੋਲ ਪੈਂਦਾ, ਮੁੱਲ ਤਾਂ ਤੈਨੂੰ ਦੇ ਦਿਆਂਗੇ ਜੋ ਤੂੰ ਮੰਗੇਗਾ। ਤਾਂ ਫਿਰ ਗੁਰਮੇਲ ਸਿੰਘ ਕਹਿੰਦਾ ਕਿ 30,000 ਦੇ ਵਿੱਚ ਸੌਦਾ ਕਰ ਲੈਂਦੇ ਹਾਂ। ਮਿੱਠੂ ਨੇ ਉਹੀ ਮਜ਼ਾਕ ਵਿੱਚ ਕਿਹਾ। ਪਰ ਅੱਗੋਂ ਗੁਰਮੇਲ ਸਿੰਘ ਆਪਣੀ ਪਤਨੀ ਨੂੰ ਪੁੱਛਦਾ, ਭਾਗਵਾਨੇ, 30,000 ਬਹੁਤ ਹੈ? ਅੱਗੋਂ ਉਸਦੀ ਪਤਨੀ ਹਾਂ ਵਿੱਚ ਜਵਾਬ ਦਿੰਦੀ ਹੈ। ਇਹ ਸੁਣ ਕੇ ਮਿੱਠੂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਚੁੱਕੀ ਸੀ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹ ਕੀ ਹੋ ਰਿਹਾ। ਇਹ ਤਾਂ ਸੱਚਮੁੱਚ ਹੀ ਆਪਣਾ ਮੁੰਡਾ 11 ਦਿਨਾਂ ਦਾ ਹੀ ਵੇਚਣਾ ਚਾਹੁੰਦੇ ਹਨ। ਹੁਣ ਕਬਾੜੀਏ ਨੇ ਏਦਾਂ ਦੀ ਘਟਨਾ, ਏਦਾਂ ਦੀ ਗੱਲ ਕਦੇ ਨਹੀਂ ਸੁਣੀ ਸੀ ਕਿ ਕੋਈ ਆਪਣੇ ਮੁੰਡੇ ਨੂੰ ਇਸ ਤਰ੍ਹਾਂ ਵੇਚ ਦੇਵੇ। ਪਰ ਹੁਣ ਉਹ ਸਾਰਾ ਕੁਝ ਉਸ ਦੀਆਂ ਅੱਖਾਂ ਦੇ ਸਾਹਮਣੇ ਹੋ ਰਿਹਾ, ਤਾਂ ਕਰਕੇ ਉਸ ਨੂੰ ਯਕੀਨ ਕਰਨਾ ਪੈ ਰਿਹਾ ਸੀ। ਉਹ 3 ਦਿਨਾਂ ਦਾ ਟਾਈਮ ਦਿੰਦਾ, ਜਦੋਂ ਇਹ ਮੁੰਡਾ 14 ਦਿਨਾਂ ਦਾ ਹੋ ਜਾਵੇਗਾ, ਮੈਂ ਆਪਣੀ ਪਤਨੀ ਨੂੰ ਲੈ ਕੇ ਇੱਥੇ ਆ ਜਾਵਾਂਗਾ, ਨਾਲੇ ਤੁਹਾਨੂੰ ਪੈਸੇ ਦੇ ਜਾਵਾਂਗਾ ਤੇ ਇਹ ਮੁੰਡਾ ਉਦੋਂ ਤੁਸੀਂ ਮੈਨੂੰ ਦੇ ਦਿਓ। ਅੱਗੋਂ ਗੁਰਮੇਲ ਸਿੰਘ ਹਾਮੀ ਭਰ ਦਿੰਦਾ। ਤਾਂ ਫਿਰ ਕਬਾੜੀਆ ਆਪਣੇ ਘਰ ਵਾਪਸ ਚਲਾ ਜਾਂਦਾ, ਆਪਣੀ ਪਤਨੀ ਦੇ ਨਾਲ ਸਲਾਹ ਕਰਦਾ, ਨਾਲੇ ਆਪਣੀ ਪਤਨੀ ਨੂੰ ਦੱਸਦਾ ਕਿ ਉਹ ਤਾਂ ਆਪਣੇ ਮੁੰਡੇ ਨੂੰ ਰੱਖਣਾ ਨਹੀਂ ਚਾਹੁੰਦੇ। ਹੁਣ ਤੂੰ ਦੱਸ, ਤੂੰ ਕੀ ਸੋਚਦੀ ਹੈ? ਜੇ ਆਪਾਂ ਇਸ ਨੂੰ ਗੋਦ ਲੈ ਲਿਆ, ਇਹ ਆਪਣੀ ਜ਼ਰੂਰ ਸੇਵਾ ਕਰੂਗਾ। ਜੇ ਹੋਵੇ ਨਾ ਹੋਵੇ, ਆਪਾਂ ਨੂੰ ਪੁੰਨ ਤਾਂ ਜ਼ਰੂਰ ਲੱਗੇਗਾ। ਹੋ ਸਕਦਾ ਰੱਬ ਆਪਣੇ ਘਰ ਖੁਸ਼ੀਆਂ ਬਖਸ਼ ਦੇ। ਤਾਂ ਰੱਬ ਦੀ ਸੇਵਾ ਸਮਝ ਕੇ ਆਪਾਂ ਉਸ ਨੂੰ ਰੱਖ ਲੈਂਦੇ ਹਾਂ। ਆਪਾਂ ਇੰਝ ਕਰਦੇ ਹਾਂ, ਇਸ ਨੂੰ ਗੋਦ ਲੈ ਲੈਂਦੇ ਹਾਂ। ਤੇਰੀ ਕੀ ਸਲਾਹ ਹੈ? ਅੱਗੋਂ ਕਬਾੜੀਏ ਦੀ ਪਤਨੀ ਜਸਵੀਰ ਕੌਰ ਉਹ ਵੀ ਹਾਮੀ ਭਰ ਦਿੰਦੀ ਹੈ ਤੇ ਕਹਿੰਦੀ ਹੈ, ਕੋਈ ਗੱਲ ਨਹੀਂ, ਜਿਵੇਂ ਤੁਹਾਨੂੰ ਠੀਕ ਲੱਗਦਾ ਉਵੇਂ ਹੀ ਸਹੀ। ਮੈਨੂੰ ਵੀ ਔਲਾਦ ਚਾਹੀਦੀ ਹੈ, ਮੈਂ ਵੀ ਅਨਾਥ ਆਸ਼ਰਮ ਜਾ ਕੇ ਲੈਣਾ ਚਾਹੁੰਦੀ ਸੀ। ਚੱਲ ਫਿਰ ਆਪਾਂ ਇਸੇ ਤਰ੍ਹਾਂ ਹੀ ਕਰ ਲੈਂਦੇ ਹਾਂ। ਤੁਸੀਂ 30,000 ਰੁਪਏ ਦਾ ਜੁਗਾੜ ਕਿੱਥੋਂ ਕਰੋਗੇ?
ਤਾਂ ਫਿਰ ਉਹ ਆਪਣੇ ਘਰ ਖੜ੍ਹੀ ਮੱਝ ਵੱਲ ਨਜ਼ਰ ਮਾਰਦਾ ਤੇ ਕਹਿੰਦਾ ਕਿ ਇਹ ਸੂਣ ਵਾਲੀ ਹੈ ਤੇ ਅੱਜ ਦੇ ਜ਼ਮਾਨੇ ਵਿੱਚ ਇਸ ਦਾ ਰੇਟ ਆਹੀ ਚੱਲਦਾ, ਆਪਾਂ ਬਾਜ਼ਾਰ ਜਾ ਕੇ ਇਸ ਨੂੰ ਵੇਚ ਆਉਂਦੇ ਹਾਂ, ਜੇ ਘਟੇ ਵਧੇ ਉਹ ਆਪਾਂ ਬਾਅਦ ਦੇ ਵਿੱਚ ਦੇਖ ਲਵਾਂਗੇ। ਚਲੋ ਜੀ, ਉਸ ਦਿਨ ਹੀ ਉਹ ਮੱਝ ਨੂੰ ਬਾਜ਼ਾਰ ਦੇ ਵਿੱਚ ਵੇਚ ਆਉਂਦੇ ਨੇ ਪੈਸੇ ਇਕੱਠੇ ਕਰਕੇ ਤੇ 2 ਦਿਨਾਂ ਬਾਅਦ ਗੁਰਮੇਲ ਸਿੰਘ ਦੇ ਘਰ ਜਾ ਕੇ ਕਾਗਜ਼ੀ ਕਾਰਵਾਈ ਕਰਦੇ ਹਨ ਤੇ ਕਹਿੰਦੇ ਹਨ, ਦੇਖ, ਮੈਂ ਤੇਰੇ ਮੁੰਡੇ ਨੂੰ ਗੋਦ ਨਹੀਂ ਲੈ ਰਿਹਾ, ਤੇਰੇ ਤੋਂ ਇਹ ਮੁੰਡਾ ਮੈਂ ਖਰੀਦ ਰਿਹਾ, ਇਸ ਲਈ ਅੱਜ ਤੋਂ ਬਾਅਦ ਤੇਰਾ ਇਸ ਉੱਪਰ ਕੋਈ ਹੱਕ ਨਹੀਂ, ਕਦੇ ਵੀ ਤੂੰ ਇਸ ਨੂੰ ਆਪਣੀ ਸ਼ਕਲ ਨਹੀਂ ਦਿਖਾਵੇਂਗਾ। ਇਹ ਸ਼ਰਤ ਮੈਨੂੰ ਲਿਖ ਕੇ ਦੇ, ਤਾਂ ਕਰਕੇ ਹੀ ਮੈਂ ਤੇਰਾ ਮੁੰਡਾ ਖਰੀਦਾਂਗਾ। ਫਿਰ ਗੁਰਮੇਲ ਸਿੰਘ ਹੱਸਦਾ ਹੱਸਦਾ ਉਹਨਾਂ ਕਾਗਜ਼ਾਂ ਉੱਪਰ ਦਸਤਖਤ ਕਰ ਦਿੰਦਾ ਹੈ ਤੇ ਇਧਰੋਂ ਮਾਂ ਵੀ ਬਹੁਤ ਖੁਸ਼ ਹੁੰਦੀ ਹੈ, ਉਸਨੇ ਵੀ ਖੁਸ਼ੀ-ਖੁਸ਼ੀ ਦਸਤਖਤ ਕਰ ਦਿੱਤੇ ਸੀ। ਪਤਾ ਨਹੀਂ ਹੁਣ ਇਹੋ ਜਿਹੀ ਕੀ ਗੱਲ ਉਸਦੇ ਮਨ ਵਿੱਚ ਆਈ ਕਿ ਜੋ ਸਕੀ ਮਾਂ ਆਪਣੇ ਮੁੰਡੇ ਨੂੰ ਕਬਾੜੀਏ ਨੂੰ ਵੇਚਣਾ ਚਾਹੁੰਦੀ ਹੈ। ਦੋਸਤੋ, ਅੱਜ ਤੋਂ ਠੀਕ 24 ਸਾਲ ਬਾਅਦ ਇਸ ਕਹਾਣੀ ਦੇ ਵਿੱਚ ਜੋ ਮੋੜ ਆਵੇਗਾ, ਉਸ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਉਸ ਤੋਂ ਬਾਅਦ ਕਬਾੜੀਆ ਆਪਣੇ ਮੁੰਡੇ ਨੂੰ ਘਰ ਲੈ ਆਉਂਦਾ ਤੇ ਘਰ ਲਿਆ ਕੇ ਉਸ ਦਾ ਨਾਮ ਹਰਦੀਪ ਸਿੰਘ ਰੱਖ ਦਿੰਦਾ। ਹਰਦੀਪ ਸਿੰਘ ਹੁਣ ਮਿੱਠੂ ਨੂੰ ਹੀ ਆਪਣਾ ਪਿਓ ਮੰਨਦਾ ਤੇ ਜਸਵੀਰ ਕੌਰ ਨੂੰ ਆਪਣੀ ਮਾਂ ਮੰਨਦਾ ਸੀ। ਹਰਦੀਪ ਦਾ ਸਰੀਰ ਢੰਗ ਨਾਲ ਕੰਮ ਨਹੀਂ ਕਰਦਾ ਤੇ ਇੱਕ ਲੱਤ ਨਾਲ ਕਿਵੇਂ ਨਾ ਕਿਵੇਂ ਸੋਟੀ ਦੇ ਸਹਾਰੇ ਤੁਰਦਾ। ਬਚਪਨ ਤੋਂ ਹੀ ਉਸ ਨੂੰ ਇਸ ਤਰ੍ਹਾਂ ਸਿਖਾਇਆ ਜਾਂਦਾ ਹੈ। ਉਸ ਦਾ ਸਰਟੀਫਿਕੇਟ ਬਣਾ ਲਿਆ ਜਾਂਦਾ ਹੈ ਤੇ ਸਰਕਾਰੀ ਹਸਪਤਾਲ ਵਿੱਚ ਉਸ ਨੂੰ ਦਵਾਈ ਦਵਾਈ ਜਾਂਦੀ ਹੈ। ਵੱਡੇ ਵੱਡੇ ਹਸਪਤਾਲਾਂ ਦੇ ਵੱਡੇ ਵੱਡੇ ਡਾਕਟਰਾਂ ਨੂੰ ਵੀ ਹਰਦੀਪ ਨੂੰ ਦਿਖਾਇਆ ਹੋਇਆ ਸੀ, ਪਰ ਬਚਪਨ ਤੋਂ ਜੋ ਅਪਾਹਿਜ ਹੋਵੇ ਉਸ ਨੂੰ ਭਾਵੇਂ ਕਿਸੇ ਵੀ ਡਾਕਟਰ ਨੂੰ ਦਿਖਾ ਲਵੋ, ਸੌਖਾ ਇਲਾਜ ਉਸ ਦਾ ਨਹੀਂ ਹੁੰਦਾ। ਰੋਗ ਨੂੰ ਜੜ੍ਹ ਤੋਂ ਖਤਮ ਕਰਨ ਵਾਸਤੇ ਕਈ ਸਾਲ ਦਵਾਈਆਂ ਜ਼ਰੂਰ ਚੱਲਦੀਆਂ ਰਹਿੰਦੀਆਂ। ਉਹ ਦੋਨੇ ਜਣੇ ਹਰਦੀਪ ਨੂੰ ਬਹੁਤ ਪਿਆਰ ਕਰਦੇ ਹਨ। ਕਦੇ ਵੀ ਮਹਿਸੂਸ ਨਹੀਂ ਹੋਣ ਦਿੱਤਾ ਕਿ ਉਹ ਉਸਦੇ ਅਸਲੀ ਮਾਤਾ-ਪਿਤਾ ਨਹੀਂ ਹਨ। ਉਸਨੂੰ ਵਧੀਆ ਸਕੂਲ ਦੇ ਵਿੱਚ ਪੜ੍ਹਾਉਂਦੇ ਹਨ ਤੇ ਬਹੁਤ ਸੋਹਣੇ ਤਰੀਕੇ ਨਾਲ ਉਸਦੀ ਪਾਲਣ ਪੋਸ਼ਣ ਕਰਦੇ ਹਨ, ਚੰਗੀਆਂ ਚੀਜ਼ਾਂ ਸਿਖਾਉਂਦੇ ਹਨ। ਸਵੇਰੇ ਸ਼ਾਮ ਗੁਰੂ ਘਰ ਲੈ ਕੇ ਜਾਣਾ ਉਸ ਬੱਚੇ ਨੂੰ ਰੱਬ ਦੀ ਦਾਤ ਸਮਝਦੇ ਹਨ। ਉਸਨੂੰ ਚੰਗੀਆਂ ਚੀਜ਼ਾਂ ਸਿਖਾਉਣੀਆਂ, ਚੰਗੀਆਂ ਕਿਤਾਬਾਂ ਪੜ੍ਹਾਉਣੀਆਂ, ਇਸੇ ਤਰ੍ਹਾਂ ਚੱਲਦਾ ਹੀ ਰਹਿੰਦਾ ਹੈ। 10ਵੀਂ ਕਲਾਸ ਦੇ ਵਿੱਚੋਂ ਹਰਦੀਪ ਪੂਰੇ ਸਕੂਲ ਵਿੱਚੋਂ ਨਹੀਂ, ਪੂਰੇ ਪੰਜਾਬ ਵਿੱਚੋਂ ਮੈਰਿਟ ਵਿੱਚ ਆਉਂਦਾ ਹੈ। ਖਬਰਾਂ ਵਿੱਚ ਆਉਂਦਾ ਹੈ ਕਿ ਹਰਦੀਪ ਸਿੰਘ ਨਾਮ ਦਾ ਇੱਕ ਅਪਾਹਿਜ ਮੁੰਡਾ ਬਾਕੀ ਸਭ ਤੋਂ ਅੱਗੇ ਲੰਘ ਗਿਆ। ਇਸ ਨੇ ਪੂਰੇ ਜ਼ਿਲ੍ਹੇ ਵਿੱਚ ਸਭ ਤੋਂ ਜ਼ਿਆਦਾ ਨੰਬਰ ਲਿਆ ਕੇ ਮੈਰਿਟ ਵਿੱਚ ਆਪਣਾ ਨਾਮ ਕਰ ਲਿਆ। ਉਸਨੂੰ scholarship ਦਿੱਤੀ ਜਾਂਦੀ ਹੈ। scholarship ਦੇ ਨਾਲ ਉਹ ਵਧੀਆ ਕਾਲਜ ਦੇ ਵਿੱਚ ਪੜ੍ਹਾਈ ਕਰਦਾ। ਨਾਲ ਦੀ ਨਾਲ ਹੀ ਉਸਨੂੰ ਪਤਾ ਲੱਗ ਜਾਂਦਾ ਹੈ ਕਿ ਜ਼ਿੰਦਗੀ ਦੇ ਵਿੱਚ ਜੇ ਕੁਝ ਕਰਨਾ ਤਾਂ ਕੋਈ ਨਾ ਕੋਈ ਢੰਗ ਦੀ ਨੌਕਰੀ ਲੱਭਣੀ ਹੀ ਪਵੇਗੀ। ਪਹਿਲਾਂ ਤਾਂ ਸੋਚਦਾ ਮੈਂ ਕੋਈ ਕਲੈਕਟਰ, SDM ਲੱਗ ਜਾਵਾਂ। ਫਿਰ ਆਪਣੇ ਦੋਸਤਾਂ ਮਿੱਤਰਾਂ ਦੀ ਸਲਾਹ ਦੇ ਨਾਲ SDM ਦੀ ਤਿਆਰੀ ਕਰਨ ਬਾਰੇ ਸੋਚ ਲੈਂਦਾ ਤੇ ਮਨ ਦੇ ਵਿੱਚ ਠਾਣ ਲੈਂਦਾ ਕਿ ਮੈਂ ਗ੍ਰੈਜੂਏਸ਼ਨ ਕਰਨ ਦੇ ਨਾਲ ਨਾਲ SDM ਦੀ ਤਿਆਰੀ ਕਰਾਂਗਾ ਤੇ ਇਸ ਦੇ ਨਾਲ ਨਾਲ ਮੇਰੀ ਗ੍ਰੈਜੂਏਸ਼ਨ ਵੀ ਪੂਰੀ ਹੋ ਜਾਵੇਗੀ। ਪੇਪਰ ਦੇ ਕੇ ਮੈਂ ਕੁਝ ਨਾ ਕੁਝ ਬਣ ਹੀ ਜਾਵਾਂਗਾ, ਆਪਣੇ ਗਰੀਬ ਮਾਤਾ ਪਿਤਾ ਦੀ ਮਿਹਨਤ ਦਾ ਮੁੱਲ ਪਾਵਾਂਗਾ। ਵਿਚਾਰਿਆਂ ਨੇ ਆਪਣਾ ਢਿੱਡ ਵੱਢ ਕੇ, ਆਪਣੀ ਰੋਟੀ ਘਟਾ ਕੇ ਮੇਰਾ ਪੇਟ ਪਾਲਿਆ। ਅੱਜ ਮੈਨੂੰ ਇਸ ਕਾਬਿਲ ਬਣਾਇਆ ਕਿ ਮੈਂ ਆਪਣੀ ਪੜ੍ਹਾਈ ਵਿੱਚ ਉੱਚੀਆਂ ਸਿਖਰਾਂ 'ਤੇ ਝੰਡੇ ਗੱਡ ਸਕਾਂ। 11ਵੀਂ 12ਵੀਂ ਪੂਰੀ ਕਰਦਾ। 12ਵੀਂ ਦੇ ਵਿੱਚੋਂ ਉਸਦਾ ਨੰਬਰ ਪੂਰੇ ਜ਼ਿਲ੍ਹੇ ਦੇ ਵਿੱਚੋਂ ਤੀਜੇ ਸਥਾਨ 'ਤੇ ਆ ਜਾਂਦਾ। ਆਪਣੇ ਪੁੱਤ ਤੋਂ ਖੁਸ਼ ਹੋ ਕੇ ਪਿਓ ਸਾਰੇ ਪਿੰਡ ਵਿੱਚ ਲੱਡੂ ਵੰਡਦਾ। ਸਾਰੇ ਉਸਦੇ ਘਰ ਆਉਂਦੇ ਨੇ, ਵਧਾਈਆਂ ਦਿੰਦੇ ਨੇ। ਹਰਦੀਪ ਦੇ ਗਲ ਵਿੱਚ ਹਾਰ ਪਾਏ ਜਾਂਦੇ ਨੇ ਤੇ ਅਖਬਾਰਾਂ ਦੇ ਵਿੱਚ ਫੋਟੋ ਆਉਂਦੀ ਹੈ। ਸਕੂਲ ਵਾਲੇ ਵੀ ਪੂਰੀ ਮਿਹਨਤ ਕਰਦੇ ਹਨ। ਉਹ ਪੋਸਟਰ ਬਣਾਉਂਦੇ ਹਨ ਕਿ ਸਾਡੇ ਸਕੂਲ ਦਾ ਬੱਚਾ ਪੂਰੇ ਜ਼ਿਲ੍ਹੇ ਦੇ ਵਿੱਚ ਤੀਜੇ ਨੰਬਰ 'ਤੇ ਆਇਆ। ਇੰਨੀ ਖੁਸ਼ੀ ਦੇਖ ਕੇ ਮਿੱਠੂ ਕਬਾੜੀਏ ਨੂੰ ਆਪਣੇ ਮੁੰਡੇ 'ਤੇ ਬਹੁਤ ਜ਼ਿਆਦਾ ਵਿਸ਼ਵਾਸ ਹੋ ਜਾਂਦਾ ਕਿ ਇਹ ਕੁਝ ਨਾ ਕੁਝ ਬਣ ਕੇ ਰਹੇਗਾ। ਤਾਂ ਕਰਕੇ ਉਹ ਠਾਣ ਲੈਂਦਾ, ਭਾਵੇਂ ਜੋ ਮਰਜ਼ੀ ਹੋ ਜਾਵੇ, ਮੈਨੂੰ ਭਾਵੇਂ ਆਪਣਾ ਘਰ ਵੇਚਣਾ ਪੈ ਜਾਵੇ, ਮੈਨੂੰ ਆਪਣੇ ਆਪ ਨੂੰ ਵੇਚਣਾ ਪੈ ਜਾਵੇ, ਪਰ ਮੈਂ ਹਰਦੀਪ ਨੂੰ ਪੜ੍ਹਾਵਾਂ ਲਿਖਾਵਾਂਗਾ ਤੇ ਇਸ ਨੂੰ ਅੱਗੇ ਵਧਾਵਾਂਗਾ। ਹਰਦੀਪ ਆਪਣੇ ਮਾਤਾ ਪਿਤਾ ਦੇ ਹਾਲਾਤ ਸਮਝਦਾ ਹੈ। ਉਹ ਚੰਡੀਗੜ੍ਹ SDM ਦੀ ਪੜ੍ਹਾਈ ਕਰਨ ਵਾਸਤੇ ਚਲਾ ਜਾਂਦਾ। ਵੱਡੀਆਂ ਕੋਚਿੰਗ ਸੈਂਟਰਾਂ ਦੇ ਵਿੱਚ ਐਡਮਿਸ਼ਨ ਲੈ ਲੈਂਦਾ। ਨਾਲ ਹੀ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਆਪਣੀ BA ਦੀ ਪੜ੍ਹਾਈ ਪੂਰੀ ਕਰ ਲੈਂਦਾ। BA ਪੂਰੀ ਕਰਨ ਤੋਂ ਬਾਅਦ SDM ਦੀ ਤਿਆਰੀ ਕਰਨ ਲੱਗ ਜਾਂਦਾ ਹੈ। ਲਗਭਗ ਉਸਨੇ ਸਾਰੀ ਤਿਆਰੀ ਕਰ ਹੀ ਰੱਖੀ ਸੀ, ਕਿਉਂਕਿ BA ਦੇ ਨਾਲ ਨਾਲ ਉਸਨੇ ਪੜ੍ਹਾਈ ਵੀ ਕਰੀ ਸੀ। ਜਿੱਥੇ ਕਾਲਜਾਂ ਦੇ ਵਿੱਚ ਵਿਹਲੇ ਸਮੇਂ ਬੱਚੇ ਘੁੰਮਦੇ ਫਿਰਦੇ ਮੌਜ ਮਸਤੀ ਕਰਦੇ ਨੇ, ਤੇ ਉਹ ਸਾਰਾ ਦਿਨ ਲਾਇਬ੍ਰੇਰੀ ਵਿੱਚ ਬੈਠ ਕੇ ਸਾਰਾ ਦਿਨ ਪੜ੍ਹਦਾ ਰਹਿੰਦਾ ਸੀ। ਉਸ ਨੂੰ ਦੇਖ ਕੇ ਕਈ ਜਣੇ ਉਸਦਾ ਮਜ਼ਾਕ ਵੀ ਉਡਾਉਂਦੇ ਸੀ ਤੇ ਉਸਨੂੰ ਕਿਤਾਬੀ ਕੀੜਾ ਵੀ ਕਹਿੰਦੇ ਸੀ, ਪਰ ਕਿਸੇ ਨੂੰ ਇਹ ਧਿਆਨ ਵਿੱਚ ਨਹੀਂ ਸੀ ਕਿ ਇਹ ਮੁੰਡਾ ਕੁਝ ਨਾ ਕੁਝ ਬਣੇਗਾ। ਉਸਨੂੰ ਵੀ ਪਤਾ ਹੈ ਕਿ ਮੈਂ ਜ਼ਿਆਦਾ ਟਾਈਮ ਤੱਕ ਜੇ ਕੁਝ ਨਾ ਕੀਤਾ।
ਤਾਂ ਮੇਰੇ ਪਿਓ ਦੇ ਵੀ ਹਾਲਾਤ ਠੀਕ ਨਹੀਂ ਹਨ। ਮੇਰੇ ਕੋਲੋਂ ਤਾਂ ਮੇਰੇ ਪਿਓ ਵਾਂਗ ਕਬਾੜ ਵੀ ਨਹੀਂ ਵੇਚਿਆ ਜਾਣਾ, ਮੈਂ ਦਿਹਾੜੀ ਵੀ ਨਹੀਂ ਕਰ ਸਕਦਾ। ਮੈਨੂੰ ਤਾਂ ਕੁਝ ਨਾ ਕੁਝ ਕਰਨਾ ਹੀ ਪਵੇਗਾ, ਨਹੀਂ ਤਾਂ ਫਿਰ ਮੈਂ ਆਪਣੇ ਮਾਤਾ-ਪਿਤਾ ਦਾ ਸਹਾਰਾ ਬਣਨ ਦੀ ਬਜਾਏ ਮੈਂ ਉਹਨਾਂ 'ਤੇ ਬੋਝ ਬਣ ਕੇ ਰਹਿ ਜਾਵਾਂਗਾ। ਉਹ SDM ਦੀ ਤਿਆਰੀ ਜ਼ੋਰਾਂ-ਸ਼ੋਰਾਂ ਨਾਲ ਕਰਨ ਲੱਗ ਜਾਂਦਾ ਤੇ ਪਹਿਲੇ ਅਟੈਂਪਟ ਪੇਪਰ ਦਿੰਦਾ, ਕਿਉਂਕਿ ਉਹ ਵਿਕਲਾਂਗ ਹੈ ਤੇ ਉਸਦਾ ਸਰਟੀਫਿਕੇਟ ਬਣਿਆ ਹੋਇਆ ਸੀ। ਉਸਨੂੰ SDM ਦੇ ਪੇਪਰ ਵਿੱਚ ਆਸਾਨੀ ਨਾਲ ਉਸਨੂੰ ਵਧੀਆ ਵਿਕਲਾਂਗ ਵਾਲਾ ਕੋਟਾ ਮਿਲਦਾ ਤੇ SDM ਦੇ ਪੇਪਰ ਵਿੱਚ ਆਸਾਨੀ ਨਾਲ ਉਸਦਾ ਜੁਆਇਨ ਹੋ ਜਾਂਦਾ। ਉਹ SDM ਬਣ ਚੁੱਕਿਆ। ਅਖਬਾਰਾਂ ਵਿੱਚ ਉਸਦੀ ਖਬਰ ਛਪਦੀ ਹੈ, ਇੰਟਰਵਿਊ ਹੁੰਦਾ ਹੈ, ਪੱਤਰਕਾਰ ਆ ਕੇ ਪੋਡਕਾਸਟ ਕਰਦੇ ਹਨ, ਇੰਟਰਵਿਊ ਲੈਂਦੇ ਹਨ। ਸਾਰੇ ਪਾਸੇ ਉਸਦੀ ਚਰਚਾ ਹੁੰਦੀ ਹੈ। ਆਪਣੇ ਮਾਤਾ-ਪਿਤਾ ਦਾ ਨਾਮ ਉਹ ਰੌਸ਼ਨ ਕਰ ਚੁੱਕਿਆ ਸੀ। ਪਿੰਡ ਦੀ ਸਾਂਝੀ ਥਾਂ 'ਤੇ ਉਸਨੂੰ ਸਨਮਾਨਿਤ ਕੀਤਾ ਜਾਂਦਾ। ਇੱਧਰ ਦੂਜੇ ਪਾਸੇ ਸਭ ਤੋਂ ਪਿੱਛੇ ਖੜ੍ਹਾ ਗੁਰਮੇਲ ਸਿੰਘ ਪਛਤਾ ਰਿਹਾ। ਉਹ ਤਾਂ ਖੂਨ ਦੇ ਹੰਝੂ ਰੋ ਰਿਹਾ। ਉਸਨੂੰ ਥੋੜ੍ਹੀ ਬਹੁਤ ਖੁਸ਼ੀ ਵੀ ਹੋ ਰਹੀ ਸੀ ਕਿ ਮੇਰਾ ਮੁੰਡਾ ਕੁਝ ਨਾ ਕੁਝ ਕਰ ਰਿਹਾ। ਪਰ ਦੁੱਖ ਵੀ ਹੈ ਕਿ ਅੱਜ ਉਹ ਮੇਰਾ ਮੁੰਡਾ ਨਹੀਂ, ਉਹ ਤਾਂ ਕਿਸੇ ਹੋਰ ਦਾ ਹੋ ਚੁੱਕਿਆ। ਉਹ ਮਨ ਹੀ ਮਨ ਸੋਚਦਾ, ਜੇਕਰ ਮੈਂ ਆਪਣੇ ਮੁੰਡੇ ਨੂੰ ਮੈਂ ਸਾਰੀ ਸੱਚਾਈ ਦੱਸ ਦਿੱਤੀ ਤਾਂ ਸ਼ਾਇਦ ਇਹ ਮੇਰੇ ਕੋਲ ਵਾਪਿਸ ਆ ਜਾਵੇਗਾ, ਇਹ ਮੇਰੀ ਸੇਵਾ ਕਰੇਗਾ, ਨਾ ਕਿ ਉਸ ਕਬਾੜ ਵਾਲੇ ਦੀ। ਪਰ ਗੁਰਮੇਲ ਨੂੰ ਉਸਦੀ ਪਤਨੀ ਯਾਨੀ ਕਿ ਮਨਜੀਤ ਕੌਰ ਰੋਕ ਦਿੰਦੀ ਹੈ ਕਿ ਬੱਚੇ ਨੂੰ ਉਸਦੀ ਜ਼ਿੰਦਗੀ ਜਿਉਣ ਦੇ। ਅਸੀਂ ਭਾਵੇਂ ਗਰੀਬ ਹਾਂ, ਸਾਡੇ ਮੁੰਡੇ ਨਸ਼ਿਆਂ ਦੇ ਵਿੱਚ ਹਨ, ਕੋਈ ਢੰਗ ਦਾ ਕੰਮ ਨਹੀਂ ਕਰਦੇ, ਇਹ ਤਾਂ ਸਾਡੀ ਹੀ ਗਲਤੀ ਹੈ। ਦੇਖੋ, ਇਹ ਵੀ ਤਾਂ ਸਾਡੇ ਹੀ ਮੁੰਡੇ ਹਨ ਤੇ ਉਹ ਵੀ ਸਾਡਾ ਹੀ ਮੁੰਡਾ ਹੈ। ਉਹਨਾਂ ਨੇ ਉਸ ਦੀ ਵਧੀਆ ਪਰਵਰਿਸ਼ ਕੀਤੀ ਤੇ ਉਸਨੂੰ ਪੜ੍ਹਾਇਆ ਲਿਖਾਇਆ ਤੇ ਉਸਨੂੰ ਨਸ਼ਿਆਂ ਤੋਂ ਦੂਰ ਰੱਖਿਆ। ਅੱਜ ਦੇਖੋ ਉਹ ਕਿੱਥੇ ਹਨ ਤੇ ਆਪਣੇ ਮੁੰਡੇ ਜਿਨ੍ਹਾਂ ਦੇ ਕੋਲ ਦੋਵੇਂ ਲੱਤਾਂ ਹਨ, ਸਾਰੇ ਅੰਗ ਸਹੀ ਸਲਾਮਤ ਹਨ, ਕੋਈ ਵਿਕਲਾਂਗ ਨਹੀਂ, ਨਸ਼ੇ ਕਰਕੇ ਗਲੀਆਂ ਵਿੱਚ ਡਿੱਗੇ ਰਹਿੰਦੇ ਆ। ਇਹਨਾਂ ਨੂੰ ਕਿੰਨਾ ਸਮਝਾਉਂਦੇ ਹਾਂ, ਉਹ ਵੀ ਤੁਹਾਡਾ ਭਰਾ ਹੈ, ਉਹ ਭਰਾ ਦੇਖੋ ਕਿੱਥੇ ਪਹੁੰਚ ਗਿਆ ਤੇ ਤੁਸੀਂ ਦੇਖੋ ਕਿੱਥੇ ਹੋ। ਪਰ ਇਹ ਨਹੀਂ ਸਮਝਦੇ, ਇਹ ਬਿਲਕੁਲ ਨਿਕੰਮੇ ਹੋ ਚੁੱਕੇ ਹਨ, ਮੇਰੀ ਗੱਲ ਵੀ ਨਹੀਂ ਮੰਨਦੇ। ਦੇਖੋ ਕਿਵੇਂ ਇੱਧਰ-ਉੱਧਰ ਫਿਰਦੇ ਹਨ, ਸਾਰਾ ਦਿਨ ਆਪਣੇ ਮਾਤਾ-ਪਿਤਾ ਦੀ ਬੇਇੱਜ਼ਤੀ ਕਰਵਾਉਂਦੇ ਫਿਰਦੇ ਹਨ। ਸਾਰੇ ਪਿੰਡ ਵਾਲੇ ਜਿਨ੍ਹਾਂ ਨੂੰ ਇਸ ਗੱਲ ਦਾ ਪਤਾ ਸੀ, ਉਹ ਆਪਸ ਵਿੱਚ ਬੰਦ ਕਮਰਿਆਂ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਹਨ, ਦੇਖ ਲਓ ਗੁਰਮੇਲ ਦੇ ਕਿੰਨੇ ਫੁੱਟੇ ਭਾਗ ਹਨ, ਦੋ ਬੱਚੇ ਅੱਜ ਜਿਹੜੇ ਕਿਸੇ ਕੰਮ ਦੇ ਨਹੀਂ, ਉਹਨਾਂ ਨੂੰ ਤਾਂ ਆਪਣੇ ਕੋਲ ਰੱਖ ਲਿਆ ਤੇ ਉਹ ਸੋਨੇ ਵਰਗਾ ਮੁੰਡਾ ਜੋ ਕਿ ਅਪਾਹਿਜ ਸੀ, ਪਤਾ ਨਹੀਂ ਅੱਜ ਕਿੱਥੋਂ ਤੋਂ ਕਿੱਥੇ ਪਹੁੰਚ ਚੁੱਕਿਆ, ਜੋ ਕਿੰਨਾ ਵੱਡਾ ਅਫਸਰ ਬਣ ਚੁੱਕਿਆ, ਜਿਹਨੂੰ ਜੇਕਰ ਮਿਲਣਾ ਹੋਵੇ ਤਾਂ ਵੀ ਅਪੁਆਇੰਟਮੈਂਟ ਲੈਣੀ ਪੈਂਦੀ ਹੈ, ਉਸ ਕੋਲ ਮਿਲਣ ਤੱਕ ਦਾ ਟਾਈਮ ਵੀ ਨਹੀਂ ਹੁੰਦਾ। ਦੇਖੋ ਕਿੰਨਾ ਵੱਡਾ ਬੰਦਾ ਬਣ ਚੁੱਕਿਆ, ਉਸ ਨੂੰ ਇਹਨਾਂ ਨੇ ਕਬਾੜੀਏ ਨੂੰ ਵੇਚ ਦਿੱਤਾ ਸੀ। ਲੱਖ ਲਾਹਨਤ ਹੈ ਇਹਨਾਂ ਤੇ, ਇਹੋ ਜਿਹਿਆਂ ਨਾਲ ਤਾਂ ਆਈਂ ਹੋਣਾ ਚਾਹੀਦਾ ਜੋ ਰੱਬ ਦੇ ਭਾਣੇ ਨੂੰ ਨਹੀਂ ਮੰਨਦੇ। ਆਪਣੇ ਬੱਚੇ ਨੂੰ ਕਬਾੜੀਏ ਨੂੰ ਵੇਚ ਦਿੱਤਾ, ਕਿੰਨਾ ਮਾੜਾ ਕੰਮ ਕੀਤਾ। ਰੱਬ ਨੇ ਇਸੇ ਗੱਲ ਦਾ ਇਹਨਾਂ ਨੂੰ ਫਲ ਦਿੱਤਾ ਤੇ ਇਹਨਾਂ ਦੀਆਂ ਬਾਕੀ ਦੀਆਂ ਦੋ ਔਲਾਦਾਂ ਹਨ, ਉਹਨਾਂ ਨੂੰ ਕਿਸੇ ਕੰਮ ਜੋਗਾ ਨਹੀਂ ਛੱਡਿਆ। ਦੇਖੋ ਰੱਬ ਜਦੋਂ ਮਾਰਦਾ ਡਾਂਗ ਨਹੀਂ ਮਾਰਦਾ, ਰੱਬ ਤਾਂ ਮੱਤ ਹੀ ਮਾਰਦਾ। ਹੁਣ ਜ਼ਿੰਦਗੀ ਵਿੱਚ ਇੱਦਾਂ ਦਾ ਮੋੜ ਆਉਣ ਵਾਲਾ ਸੀ, ਨਾ ਤਾਂ ਮਾਤਾ ਪਿਤਾ ਨੇ ਕਦੇ ਸੋਚਿਆ ਸੀ ਤੇ ਨਾ ਹੀ ਮਿੱਠੂ ਕਬਾੜੀਏ ਨੇ ਕਦੇ ਸੋਚਿਆ ਸੀ ਇਹੋ ਜਿਹਾ ਮੋੜ ਉਹਨਾਂ ਦੀ ਜ਼ਿੰਦਗੀ ਵਿੱਚ ਆਵੇਗਾ। ਦਰਅਸਲ ਇੱਕ ਦਿਨ ਕਬਾੜੀਆ ਬਹੁਤ ਜ਼ਿਆਦਾ ਬਿਮਾਰ ਹੋ ਜਾਂਦਾ, ਉਸ ਨੂੰ ਹਸਪਤਾਲ ਲੈ ਕੇ ਜਾਂਦੇ ਆ। ਉੱਥੋਂ ਹਰਦੀਪ ਨੂੰ ਪਤਾ ਲੱਗਦਾ ਕਿ ਕਬਾੜੀਏ ਨੂੰ ਲੀਵਰ ਕੈਂਸਰ ਹੈ, ਇਹ ਹੁਣ ਥੋੜ੍ਹੇ ਦਿਨਾਂ ਦਾ ਮਹਿਮਾਨ ਹੈ। ਜਿਵੇਂ ਹੀ ਕਬਾੜੀਏ ਨੂੰ ਆਪਣੀ ਇਸ ਬਿਮਾਰੀ ਦਾ ਪਤਾ ਲੱਗਦਾ ਤਾਂ ਉਹ ਰੱਬ ਅੱਗੇ ਅਰਦਾਸਾਂ ਕਰਦਾ, ਚਲੋ ਕੋਈ ਗੱਲ ਨਹੀਂ, ਮੈਨੂੰ ਜੋ ਰੋਗ ਲਾਇਆ, ਮੇਰੇ ਮੁੰਡੇ ਨੂੰ ਤੁਸੀਂ ਚੰਗਾ ਜੀਵਨ ਬਖਸ਼ ਦਿੱਤਾ, ਪਰ ਜਿਵੇਂ ਹੈ ਤੁਹਾਡਾ ਧੰਨਵਾਦ, ਮੈਂ ਤੁਹਾਡਾ ਭਾਣਾ ਮੰਨਦਾ ਹਾਂ ਤੇ ਮੈਂ ਤੁਹਾਡੇ ਭਾਣੇ ਤੇ ਬਿਲਕੁਲ ਵੀ ਸ਼ੱਕ ਨਹੀਂ ਕਰਦਾ। ਜੋ ਵੀ ਕਰਦੇ ਹੋ ਤੁਸੀਂ ਚੰਗੇ ਵਾਸਤੇ ਕਰਦੇ ਹੋ। ਸ਼ਾਇਦ ਇਸੇ ਘਟਨਾ ਵਿੱਚ ਮੇਰੇ ਪਰਿਵਾਰ ਦੀ ਕੋਈ ਚੰਗਿਆਈ ਹੀ ਲੁਕੀ ਹੋਵੇਗੀ, ਮੈਂ ਸਮਝ ਨਹੀਂ ਪਾ ਰਿਹਾ। ਫਿਰ ਵੀ ਮੈਂ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਕਰਦਾ। ਕੋਲ ਬੈਠੀ ਕਬਾੜੀਏ ਦੀ ਪਤਨੀ ਕਹਿ ਰਹੀ ਹੈ। ਉਹ ਫਿੱਟੇ ਲਾਹਨਤ ਪਾਉਂਦੀ ਹੈ ਤੇ ਕਹਿੰਦੀ ਹੈ ਕਿ ਇਸ ਵਿੱਚ ਕਿਹੜੀ ਚੰਗਿਆਈ ਲਿਖੀ ਹੈ? ਇੰਨੇ ਵਧੀਆ ਮੌਕੇ ਤੇ ਜਦੋਂ ਤੇਰੀ ਜ਼ਿੰਦਗੀ ਸੌਖੀ ਹੋਣ ਵਾਲੀ ਸੀ, ਸਾਰੀ ਜ਼ਿੰਦਗੀ ਤੂੰ ਗਰੀਬੀ ਵਿੱਚ ਕੱਟ ਦਿੱਤੀ, ਜਦੋਂ ਤੂੰ ਸੌਖਾ ਹੋਇਆ ਅੱਜ ਤੈਨੂੰ ਇਹ ਰੋਗ ਲਾ ਦਿੱਤਾ। ਆਪਣੀ ਜ਼ਿੰਦਗੀ ਵਿੱਚ ਪਹਿਲਾਂ ਹੀ ਬਹੁਤ ਦੁੱਖ ਆਏ, ਹੁਣ ਥੋੜ੍ਹਾ ਜਿਹਾ ਸੁੱਖ ਆਇਆ ਤੇ ਪਹਾੜ ਜਿੱਡਾ ਦੁੱਖ ਮੇਰੇ ਸਿਰ ਤੇ ਆ ਕੇ ਵੱਜਿਆ। ਇਸੇ ਤਰ੍ਹਾਂ ਸਮਾਂ ਬੀਤਦਾ ਗਿਆ। ਹਰਦੀਪ ਸਮਾਂ ਕੱਢ ਕੇ ਆਪਣੀ ਡਿਊਟੀ ਤੋਂ ਆਪਣੇ ਪਿਓ ਦਾ ਹਾਲ ਚਾਲ ਪੁੱਛਦਾ ਤੇ ਆ ਕੇ ਆਪਣੇ ਪਿਓ ਦੀ ਸੇਵਾ ਕਰਦਾ। ਕਬਾੜੀਆ ਬਹੁਤ ਜ਼ਿਆਦਾ ਖੁਸ਼ ਹੈ ਕਿ ਮੇਰਾ ਪੁੱਤ ਤਾਂ ਸਰਵਣ ਪੁੱਤ ਨਿਕਲਿਆ, ਮੇਰੇ ਔਖੇ ਸਮੇਂ ਵਿੱਚ ਮੇਰੀ ਸੇਵਾ ਕਰਦਾ। ਬੜੇ ਮਹਿੰਗੇ ਹਸਪਤਾਲ ਵਿੱਚ ਕਬਾੜੀਏ ਨੂੰ ਭਰਤੀ ਕਰਵਾ ਰੱਖਿਆ ਸੀ ਤੇ ਉਸਦਾ ਇਲਾਜ ਵੀ ਚੱਲ ਰਿਹਾ ਸੀ। ਹਰਦੀਪ ਪੂਰਾ ਜ਼ੋਰ ਲਾ ਦਿੰਦਾ ਕਿ ਕਿਸੇ ਵੀ ਤਰੀਕੇ ਨਾਲ ਆਪਣੇ ਪਾਪਾ ਨੂੰ ਬਚਾਇਆ ਜਾ ਸਕੇ, ਪਰ ਸਾਰੀਆਂ ਜਗ੍ਹਾ ਤੋਂ ਡਾਕਟਰ ਜਵਾਬ ਦੇ ਦਿੰਦਾ। ਕੋਈ 10 ਦਿਨਾਂ ਬਾਅਦ ਜਵਾਬ ਦਿੰਦਾ ਤੇ ਕੋਈ ਰਿਪੋਰਟ ਪੜ੍ਹਦੇ ਸਾਰ ਹੀ ਜਵਾਬ ਦੇ ਦਿੰਦਾ। ਉਹ ਕਹਿੰਦੇ, ਹੁਣ ਇਸ ਦਾ ਕੋਈ ਇਲਾਜ ਨਹੀਂ ਹੋ ਸਕਦਾ, ਬਸ ਇਸ ਕੋਲ 10 ਤੋਂ 12 ਦਿਨ ਦਾ ਟਾਈਮ ਹੈ। ਕਬਾੜੀਏ ਨੂੰ ਜਿਵੇਂ ਹੀ ਇਸ ਗੱਲ ਦਾ ਪਤਾ ਲੱਗਦਾ ਕਿ ਹੁਣ ਮੇਰੀ ਜ਼ਿੰਦਗੀ ਬਹੁਤ ਜ਼ਿਆਦਾ ਨਹੀਂ ਬਚੀ, ਤਾਂ ਹੌਲੀ ਜਿਹੀ ਹਰਦੀਪ ਨੂੰ ਆਵਾਜ਼ ਮਾਰਦਾ। ਹਰਦੀਪ ਬਾਹਰੋਂ ਅੰਦਰ ਆਉਂਦਾ ਤੇ ਆ ਕੇ ਉਸ ਕੋਲ ਬੈਠ ਜਾਂਦਾ। ਕਬਾੜੀਆ ਆਪਣੀ ਜ਼ਿੰਦਗੀ ਦੇ ਆਖਰੀ ਸਾਹ ਗਿਣ ਰਿਹਾ। ਉਹ ਨਹੀਂ ਚਾਹੁੰਦਾ ਸੀ ਕਿ ਇਹੋ ਜਿਹਾ ਕੌੜਾ ਸੱਚ, ਜੋ ਕਿ ਉਸਨੇ ਆਪਣੇ ਦਿਲ ਦੇ ਵਿੱਚ ਬਚਪਨ ਤੋਂ ਲੁਕਾਇਆ, ਕਿ ਇਹ ਵੀ ਮੇਰੇ ਨਾਲ ਚਲਾ ਜਾਵੇ ਤੇ ਮੇਰੇ ਮੁੰਡੇ ਨੂੰ ਸੱਚਾਈ ਪਤਾ ਨਾ ਲੱਗੇ। ਜੇਕਰ ਉੱਥੇ ਕੋਈ ਹੋਰ ਇਨਸਾਨ ਹੁੰਦਾ ਤਾਂ ਸ਼ਾਇਦ ਕਿ ਚੱਲ ਮੈਂ ਕੀ ਲੈਣਾ, ਮੈਂ ਇਹ ਸੱਚਾਈ ਆਪਣੇ ਨਾਲ ਹੀ ਲੈ ਕੇ ਚਲਾ ਜਾਵਾਂਗਾ, ਮੇਰੇ ਤੋਂ ਬਾਅਦ ਮੈਨੂੰ ਯਾਦ ਕਰੇਗਾ, ਆਪਣੀ ਮਾਂ ਦੀ ਸੇਵਾ ਕਰੇਗਾ। ਪਰ ਕਬਾੜੀਆ ਇੱਕ ਚੰਗਾ ਬੰਦਾ ਸੀ। ਉਹ ਨਹੀਂ ਚਾਹੁੰਦਾ ਸੀ ਕਿ ਮੈਂ ਸਾਰੀ ਉਮਰ ਝੂਠ ਬੋਲਿਆ, ਝੂਠ ਦੇ ਆਧਾਰ ਮੈਂ ਚਲਾ ਜਾਵਾਂ। ਨਹੀਂ ਚਾਹੁੰਦਾ ਸੀ ਕਿ ਮੇਰੇ ਨਾਲ ਇਸ ਤਰ੍ਹਾਂ ਹੋਵੇ। ਉਹ ਸਾਰੀ ਸੱਚਾਈ ਜੋ ਕਿ ਬਚਪਨ ਤੋਂ ਹੀ ਹਰਦੀਪ ਦੇ ਨਾਲ ਵਾਪਰੀ ਸੀ, ਉਹ ਹਰਦੀਪ ਨੂੰ ਦੱਸ ਦਿੰਦਾ, ਕਿਵੇਂ ਕਿਸ ਤਰੀਕੇ ਨਾਲ ਉਸਨੇ ਉਸਨੂੰ 30,000 ਰੁਪਏ ਵਿੱਚ ਗੁਰਮੇਲ ਸਿੰਘ ਤੋਂ ਖਰੀਦਿਆ ਸੀ ਤੇ ਉਹਨਾਂ ਨੇ ਤੈਨੂੰ ਵੇਚ ਦਿੱਤਾ। ਗੁਰਮੇਲ ਸਿੰਘ ਦੀ ਘਰਵਾਲੀ ਨੇ ਤੈਨੂੰ ਅਪਾਹਿਜ ਹੋਣ ਕਰਕੇ ਵੇਚ ਦਿੱਤਾ ਸੀ। ਅੱਜ ਤੂੰ ਕਿੱਥੇ ਹੈ ਤੇ ਉਹਨਾਂ ਦੇ ਜਵਾਕ ਜੋ ਤੇਰੇ ਭਰਾ ਹਨ, ਉਹ ਕਿੱਥੇ ਹਨ? ਮੈਂ ਨਹੀਂ ਚਾਹੁੰਦਾ ਕਿ ਤੂੰ ਉਹਨਾਂ ਤੋਂ ਦੂਰੀ ਰੱਖੇਂ। ਦੇਖ, ਹੁਣ ਮੈਂ ਜਾਣ ਲੱਗਿਆ ਦੁਨੀਆ ਤੋਂ, ਮੇਰੇ ਜਾਣ ਤੋਂ ਬਾਅਦ ਤੂੰ ਉਹਨਾਂ ਦੇ ਘਰੇ ਜਾਣਾ ਤੇ ਉਹਨਾਂ ਦੀ ਮਦਦ ਕਰਨਾ। ਆਪਣੇ ਭਰਾਵਾਂ ਨੂੰ ਸਮਝਾਉਣਾ ਤੇ ਆਪਣੇ ਭਰਾਵਾਂ ਦੀ ਜ਼ਿੰਦਗੀ ਬਦਲ ਦੇਣਾ। ਮੈਨੂੰ ਪਤਾ ਇਹ ਤੂੰ ਕਰ ਸਕਦਾ। ਜੇ ਤੂੰ ਉਹਨਾਂ ਵਾਸਤੇ ਇਹ ਸਭ ਕਰੇਂਗਾ ਤਾਂ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਮਿਲੇਗੀ। ਜਿਵੇਂ ਤੂੰ ਸਾਡੇ ਪਰਿਵਾਰ ਦੀ ਜ਼ਿੰਦਗੀ ਬਦਲੀ, ਉਵੇਂ ਆਪਣੇ ਸਕੇ ਪਰਿਵਾਰ ਦੀ ਵੀ ਜ਼ਿੰਦਗੀ ਬਦਲ ਦੇ। ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚੋਂ ਬਚਪਨ ਤੋਂ ਹੀ ਤੈਨੂੰ ਕੱਢ ਦਿੱਤਾ। ਜੇ ਤੂੰ ਇੱਦਾਂ ਕਰੇਂਗਾ ਤਾਂ ਮੈਨੂੰ ਬਹੁਤ ਚੰਗਾ ਮਹਿਸੂਸ ਹੋਵੇਗਾ। ਜਿਵੇਂ ਹੀ ਇਹ ਸਾਰੀ ਸੱਚਾਈ ਹਰਦੀਪ ਨੂੰ ਪਤਾ ਲੱਗਦੀ ਹੈ ਤਾਂ ਉਹ ਇੱਕਦਮ ਹੈਰਾਨ ਰਹਿ ਜਾਂਦਾ। ਉਸਨੂੰ ਇਹ ਸਭ ਗੱਲਾਂ 'ਤੇ ਯਕੀਨ ਨਹੀਂ ਹੋ ਰਿਹਾ ਜੋ ਕੁਝ ਉਸਨੇ ਆਪਣੇ ਪਿਓ ਤੋਂ ਸੁਣਿਆ, ਜਿਸਨੂੰ ਆਪਣਾ ਪਿਤਾ ਮੰਨਿਆ, ਜਿਸਨੂੰ ਆਪਣੀ ਮਾਂ, ਉਹ ਉਸਦੀ ਸਕੀ ਮਾਂ ਤਾਂ ਨਹੀਂ ਆ। ਇਹ ਸੱਚਾਈ ਸ਼ਾਇਦ ਕਿਸੇ ਨੂੰ ਵੀ ਹਜ਼ਮ ਨਹੀਂ ਹੋਣੀ। ਜੇਕਰ ਕਿਸੇ ਨੂੰ ਇਹ ਪਤਾ ਲੱਗੇ ਕਿ ਮੈਂ ਜਿਸਨੂੰ ਮਾਂ-ਪਿਓ ਮੰਨਦਾ ਹਾਂ, ਜਿਸਨੂੰ ਮੈਂ ਮੰਮੀ ਕਹਿੰਦਾ ਹਾਂ, ਉਹ ਮੇਰੇ ਸਕੇ ਮਾਤਾ-ਪਿਤਾ ਨਹੀਂ ਹਨ, ਮੈਨੂੰ ਗੋਦ ਲਿਆ। ਉਹ ਵੀ ਉੱਥੇ ਭੁੱਬਾਂ ਮਾਰ-ਮਾਰ ਕੇ ਰੋਣ ਲੱਗ ਜਾਂਦਾ। ਕੋਲ ਖੜ੍ਹੀ ਜਸਵੀਰ ਕੌਰ ਸਮਝ ਨਹੀਂ ਪਾ ਰਹੀ ਸੀ ਕਿ ਇਸਨੇ ਆਪਣੇ ਮੁੰਡੇ ਨੂੰ ਸਾਰੀ ਸੱਚਾਈ ਕਿਉਂ ਦੱਸੀ। ਹੁਣ ਮੇਰਾ ਪੁੱਤ ਉੱਧਰ ਚਲਾ ਜਾਵੇਗਾ। ਮੇਰਾ ਧਿਆਨ ਕੌਣ ਰੱਖੇਗਾ? ਪਰ ਕਬਾੜੀਏ ਨੂੰ ਆਪਣੀ ਪਰਵਰਿਸ਼ 'ਤੇ ਪੂਰਾ ਯਕੀਨ ਸੀ। ਚਲੋ ਫਿਰ ਵੀ ਉਸਨੇ ਭਲਾਈ ਦੇ ਨਾਤੇ ਹਰਦੀਪ ਨੂੰ ਸਭ ਕੁਝ ਸੱਚ-ਸੱਚ ਦੱਸ ਦਿੱਤਾ ਸੀ। ਹੁਣ ਫੈਸਲਾ ਹਰਦੀਪ 'ਤੇ ਸੀ, ਉਸਨੇ ਕੀ ਕਰਨਾ। ਹਰਦੀਪ ਕਾਫੀ ਦਿਨ ਆਪਣੇ ਦਿਲ ਦੇ ਅੰਦਰ ਇਸ ਗੱਲ ਨੂੰ ਦੱਬੀ ਰੱਖਦਾ। ਇਹ ਗੱਲ ਅੰਦਰੋਂ-ਅੰਦਰ ਹੀ ਉਸਨੂੰ ਖਾਈ ਜਾ ਰਹੀ ਸੀ, ਜਿਵੇਂ ਅੰਦਰੋਂ ਕੋਹੜ ਲੱਗ ਗਿਆ ਹੋਵੇ। ਉਹ ਸਮਝ ਨਹੀਂ ਪਾ ਰਿਹਾ ਸੀ ਕਿ ਅੱਗੇ ਕੀ ਕਰਨਾ। ਉਸਨੂੰ ਰਾਤ ਨੂੰ ਨੀਂਦ ਵੀ ਨਹੀਂ ਆਉਂਦੀ ਤੇ ਉਸਦਾ ਕੰਮ ਵਿੱਚ ਧਿਆਨ ਵੀ ਨਹੀਂ ਲੱਗਦਾ। ਇਸੇ ਵਿਚਕਾਰ ਇੱਕ ਮੰਦਭਾਗੀ ਘਟਨਾ ਉਸਦੇ ਨਾਲ ਵਾਪਰ ਜਾਂਦੀ ਹੈ। ਕਬਾੜੀਆ ਇਸ ਦੁਨੀਆ ਤੋਂ ਚਲਾ ਗਿਆ ਸੀ। ਫਿਰ ਹਰਦੀਪ ਆਪਣੇ ਬਾਪੂ ਦਾ ਅੰਤਿਮ ਸੰਸਕਾਰ ਕਰਦਾ। ਹੁਣ ਉਸਦੀ ਦੁਨੀਆ ਉੱਜੜ ਚੁੱਕੀ ਸੀ। ਉਸਦਾ ਪਿਓ, ਜਿਸਨੂੰ ਬਚਪਨ ਤੋਂ ਹੀ ਉਸਨੇ ਬਾਪ ਮੰਨਿਆ ਸੀ, ਉਹ ਵੀ ਇਸ ਦੁਨੀਆ ਤੋਂ ਚਲਾ ਗਿਆ। ਜਿਸਨੇ ਉਸਦੀ ਜ਼ਿੰਦਗੀ ਬਦਲੀ ਹੈ ਤੇ ਜਿਸਨੂੰ ਉਸਨੇ ਨਰਕ ਵਿੱਚ ਡਿੱਗਣ ਤੋਂ ਬਚਾ ਲਿਆ, ਜਿਸਨੇ ਅੱਜ ਉਸਨੂੰ ਇੰਨਾ ਵੱਡਾ ਅਫਸਰ ਬਣਾਇਆ, ਅੱਜ ਜੋ ਇਸ ਦੁਨੀਆ 'ਤੇ ਨਹੀਂ ਰਿਹਾ। ਉਹ ਬਹੁਤ ਰੋਂਦਾ, ਬਹੁਤ ਵਿਰਲਾਪ ਕਰਦਾ, ਲੇਕਿਨ ਰੱਬ ਦੇ ਭਾਣੇ ਨੂੰ ਕੌਣ ਬਦਲ ਸਕਦਾ। ਜਿਵੇਂ ਹੀ ਆਪਣੇ ਪਿਓ ਦੇ ਫੁੱਲ ਅਸਥੀਆਂ ਤਾਰ ਕੇ ਆਉਂਦਾ। ਫਿਰ ਉਹ ਕੁਝ ਦਿਨ ਇੰਤਜ਼ਾਰ ਕਰਦਾ। ਫਿਰ ਉਹ ਗੁਰਮੇਲ ਸਿੰਘ ਦੇ ਘਰ ਚਲਾ ਜਾਂਦਾ। ਮਨਜੀਤ ਆਪਣੇ ਮੁੰਡੇ ਨੂੰ ਦੇਖ ਕੇ ਉਹ ਭੱਜ ਕੇ ਉਸਨੂੰ ਗਲ ਨਾਲ ਲਾ ਲੈਂਦੀ ਹੈ ਤੇ ਕਹਿੰਦੀ ਹੈ, ਬੇਟਾ ਤੂੰ ਇੱਥੇ ਆ ਗਿਆ, ਸਾਨੂੰ ਉਮੀਦ ਨਹੀਂ ਸੀ, ਤੈਨੂੰ ਇਹ ਸੱਚਾਈ ਕਦੋਂ ਪਤਾ ਲੱਗੀ? ਤਾਂ ਫਿਰ ਹਰਦੀਪ ਆਪਣੀ ਮਾਂ ਨੂੰ ਆਪਣੇ ਆਪ ਤੋਂ ਦੂਰ ਕਰਦਾ ਹੈ। ਤੁਸੀਂ ਤਾਂ ਉਹੀ ਮਾਂ ਹੋ ਜਿਸਨੇ ਮੈਨੂੰ ਬਚਪਨ ਤੋਂ ਸਿਰਫ 30,000 ਰੁਪਏ ਲਈ ਵੇਚ ਦਿੱਤਾ, ਇਸੇ ਲਈ ਵੇਚ ਦਿੱਤਾ ਕਿਉਂਕਿ ਮੈਂ ਅਪਾਹਿਜ ਸੀ। ਤੁਸੀਂ ਮੈਨੂੰ ਗੋਦ ਨਹੀਂ ਦਿੱਤਾ, ਤੁਸੀਂ ਮੈਨੂੰ ਵੇਚਿਆ ਸੀ। ਤੁਹਾਡੇ ਕਰਮਾਂ ਦੀ ਸਜ਼ਾ ਅੱਜ ਤੁਹਾਨੂੰ ਮਿਲ ਰਹੀ ਹੈ। ਪਰ ਮੇਰੇ ਪਿਤਾ ਨੇ ਆਖਰੀ ਵਾਰ ਜਦੋਂ ਮੇਰੇ ਨਾਲ ਗੱਲ ਕੀਤੀ, ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਤੁਹਾਡੀ ਮਦਦ ਕਰਾਂ। ਮੈਂ ਸਿਰਫ ਇੱਥੇ ਇਸ ਵਾਸਤੇ ਆਇਆਂ, ਦੱਸੋ ਤੁਹਾਨੂੰ ਕੀ ਮਦਦ ਚਾਹੀਦੀ ਹੈ? ਤਾਂ ਅੱਗੋਂ ਮਨਜੀਤ ਕੌਰ ਭਰੀ ਹੋਈ ਆਵਾਜ਼ ਵਿੱਚ ਕਹਿੰਦੀ, ਤੂੰ ਇੱਥੇ ਆ ਗਿਆ, ਤੈਨੂੰ ਗਲ ਨਾਲ ਲਾ ਲਿਆ, ਮੇਰੇ ਵਾਸਤੇ ਇੰਨਾ ਹੀ ਬਹੁਤ ਹੈ। ਮੇਰੇ ਵਾਸਤੇ ਇਹੀ ਮਦਦ ਹੈ, ਮੈਨੂੰ ਇਸ ਤੋਂ ਜ਼ਿਆਦਾ ਕੁਝ ਨਹੀਂ ਚਾਹੀਦਾ। ਪਤਾ ਨਹੀਂ ਉਸ ਵੇਲੇ ਕੀ ਪੱਥਰ ਮੇਰੀਆਂ ਅਕਲਾਂ 'ਤੇ ਪੈ ਗਏ ਸੀ ਕਿ ਮੈਂ ਤੈਨੂੰ ਕਬਾੜੀਏ ਨੂੰ ਵੇਚ ਦਿੱਤਾ। ਇਸ ਤਰ੍ਹਾਂ ਮੈਂ ਆਪਣੇ ਆਪ ਤੋਂ ਤੈਨੂੰ ਦੂਰ ਕਰ ਦਿੱਤਾ। ਮੈਨੂੰ ਤਾਂ ਮਾਂ ਕਹਾਉਣ ਦਾ ਵੀ ਹੱਕ ਨਹੀਂ। ਤੇਰੇ ਭਰਾ ਜੋ ਕਿ ਬਿਲਕੁਲ ਸਹੀ ਸਲਾਮਤ ਹਨ, ਕਿੱਥੇ ਹਨ? ਨਸ਼ਿਆਂ ਦੇ ਵਿੱਚ ਪੈ ਚੁੱਕੇ ਨੇ, ਪਿੰਡ ਵਿੱਚ ਸਭ ਤੋਂ ਜ਼ਿਆਦਾ ਨਸ਼ੇ ਕਰਦੇ ਆ। ਤੇਰੇ ਵੱਲ ਦੇਖ ਲਓ, ਅੱਜ ਤੂੰ ਕਿੱਥੇ ਹੈ, ਜੋ ਕਿ ਅਲੱਗ ਪਰਿਵਾਰ ਦੇ ਵਿੱਚ ਰਿਹਾ। ਸ਼ਾਇਦ ਉਸ ਸਮੇਂ ਰੱਬ ਤੇਰਾ ਭਲਾ ਚਾਹੁੰਦਾ ਹੋਵੇਗਾ। ਸ਼ਾਇਦ ਰੱਬ ਨੂੰ ਮਨਜ਼ੂਰ ਵੀ ਸੀ ਕਿ ਤੂੰ ਕੁਝ ਨਾ ਕੁਝ ਬਣ ਕੇ ਦਿਖਾਵੇਂ, ਤਾਂ ਹੀ ਸਾਡੇ ਕੋਲੋਂ ਦੂਰ ਲੈ ਗਿਆ। ਨਹੀਂ ਤਾਂ ਤੂੰ ਵੀ ਆਪਣੇ ਭਰਾਵਾਂ ਵਾਂਗ ਇੱਥੇ ਹੀ ਨਸ਼ੇ ਕਰਦਾ ਹੋਣਾ ਸੀ। ਸ਼ਾਇਦ ਸਾਨੂੰ ਆਪਣੇ ਬੱਚਿਆਂ ਦੀ ਪਰਵਰਿਸ਼ ਕਰਨੀ ਨਹੀਂ ਆਉਂਦੀ, ਜੋ ਕਿ ਸਾਡੀ ਹੀ ਔਲਾਦ ਕਿਸੇ ਹੋਰ ਘਰੇ ਜਾ ਕੇ ਇੰਨੀ ਕਾਮਯਾਬ ਹੋ ਜਾਵੇ ਤੇ ਬਾਕੀ ਦੀਆਂ ਦੋ ਔਲਾਦਾਂ ਇੱਥੇ ਰਹਿ ਕੇ ਬਿਲਕੁਲ ਨਰਕ ਵਿੱਚ ਚਲੀਆਂ ਜਾਣ ਤੇ ਨਸ਼ੇ ਕਰਨ ਲੱਗ ਜਾਣ। ਫਿਰ ਹਰਦੀਪ ਆਪਣੇ ਭਰਾਵਾਂ ਨੂੰ ਸਮਝਾਉਣ ਦਾ ਯਤਨ ਕਰਦਾ ਤੇ ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਛੱਡ ਕੇ ਆਉਂਦਾ ਤੇ ਆਪਣੇ ਪਰਿਵਾਰ ਦਾ ਘਰ ਪੱਕਾ ਬਣਵਾ ਕੇ ਉਹਨਾਂ ਨੂੰ ਸਾਰੀਆਂ ਸੁੱਖ ਸਹੂਲਤਾਂ ਦੇ ਦਿੰਦਾ। ਆਪਣੇ ਭਰਾਵਾਂ ਨੂੰ ਵਧੀਆ ਦੁਕਾਨਾਂ ਖੋਲ੍ਹ ਦਿੰਦਾ ਤੇ ਉਹਨਾਂ ਦੀਆਂ ਦੁਕਾਨਾਂ ਵਧੀਆ ਚੱਲਦੀਆਂ ਨੇ ਸ਼ਹਿਰ ਵਿੱਚ। ਵਧੀਆ ਉਹਨਾਂ ਦੀ ਜ਼ਿੰਦਗੀ ਲੰਘਣੀ ਸ਼ੁਰੂ ਹੋ ਜਾਂਦੀ ਹੈ। ਸਾਰੇ ਪਿੰਡ ਵਾਲੇ ਦੇਖਦੇ ਨੇ ਕਿ ਕਿੰਨਾ ਚੰਗਾ ਮੁੰਡਾ ਹੈ, ਕਿੰਨਾ ਸੋਹਣਾ ਕੰਮ ਕੀਤਾ, ਆਪਣੇ ਪਰਿਵਾਰ ਦੀ ਵੀ ਮਦਦ ਕੀਤੀ, ਜਿਸ ਨੇ ਕਦੇ ਉਸ ਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੱਤਾ ਸੀ, ਸਿਰਫ 30,000 ਰੁਪਏ ਪਿੱਛੇ ਕਬਾੜੀਏ ਨੂੰ ਵੇਚ ਦਿੱਤਾ ਸੀ। ਤੇ ਉਹ ਕਬਾੜੀਆ ਕਿੰਨਾ ਚੰਗਾ ਸੀ, ਜਿਸ ਨੇ ਆਪਣੇ ਮੁੰਡੇ ਨੂੰ ਇਹ ਸਭ ਕੁਝ ਸਿਖਾਇਆ ਕਿ ਕਿਸੇ ਨਾਲ ਭੇਦਭਾਵ ਨਹੀਂ ਕਰਨਾ, ਜ਼ਰੂਰਤਮੰਦਾਂ ਦੀ ਮਦਦ ਕਰਨੀ। ਤਾਂ ਕਰਕੇ ਉਹ ਆਪਣੇ ਉਸ ਪਰਿਵਾਰ ਦੀ ਵੀ ਮਦਦ ਕਰਨ ਵਾਸਤੇ ਆ ਗਿਆ, ਜਿਨ੍ਹਾਂ ਨੇ ਕਦੇ ਵੀ ਉਸ ਨੂੰ ਆਪਣਾ ਨਹੀਂ ਸਮਝਿਆ, ਅਪਾਹਿਜ ਹੋਣ ਕਰਕੇ ਉਸ ਨੂੰ ਵੇਚ ਦਿੱਤਾ ਸੀ। ਹਾਂਜੀ ਦੋਸਤੋ, ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਪੂਰੀ ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।